ਜਿਹੜੀ ਪਾਰਟੀ ਦਾ ਜੀ ਕਰਦਾ ਕਲਾਕਾਰ ਲੱਭ ਕੇ ਲਿਆ ਦਿੰਦਾ ਇੱਥੇ ਪੰਜਾਬ ਫਰੀਦਕੋਟ। ਇੱਕ ਉਹ ਲੰਮਾ ਜਿਹਾ ਪਟਿਆਂ ਵਾਲਾ ਲਿਆਂਦਾ, ਉਹ ਦਿੱਲੀਓਂ ਪੱਟ ਕੇ ਮਾਰਿਆ, ਉੱਥੇ ਚੱਲਿਆ ਨਹੀਂ, ਕਹਿੰਦੇ ਫਰੀਦਕੋਟ ਭੇਜ ਦਿਓ। ਉਹ ਵਿਚਾਰਾ ਸੰਗਰੂਰ ਦਾ ਕਰਮਜੀਤ ਅਨਮੋਲ, ਉਹ ਇੱਥੇ ਸੀ। ਅਸੀਂ ਤਾਂ ਵਲੰਟੀਅਰਾਂ ਨੂੰ ਟਿਕਟਾਂ ਦਿੰਨੇ ਆ, ਵਲੰਟੀਅਰਾਂ ਨੂੰ। ਉਹ ਇੱਕ ਵਿਚਾਰਾ ਮਾਤੜ, ਉਹ ਸਾਈਕਲ ਚਲਾਉਂਦਾ ਮਰ ਗਿਆ ਮੈਨੂੰ ਲੱਗਦਾ ਕੇਜਰੀਵਾਲ ਪਿੱਛੇ। ਆਪਾਂ ਨਹੀਂ, ਕੋਈ ਨਹੀਂ, ਠੀਕ ਹੈ। ਪਿੱਛੇ ਜੇ ਥੋੜੇ ਦਿਨ ਪਹਿਲਾਂ ਆਪਣੀ ਪੰਜਾਬ ਬਚਾਓ ਯਾਤਰਾ ਆਪਣੇ ਹਲਕੇ ਚੋਂ ਲੰਘ ਕੇ ਗਈ ਹੈ, ਜਿੱਥੇ ਮੈਂ ਤੁਹਾਡਾ ਸਭ ਨੂੰ ਵਧਾਈ ਦਿੰਦਾ, ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਮੈਨੂੰ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਇਸ ਗੱਲ ਦੀ ਵਧਾਈ ਦਿੱਤੀ ਕਿ ਸਾਰੇ ਪੰਜਾਬ ਚੋਂ ਸਭ ਤੋਂ ਵੱਧ ਇਕੱਠ ਤੁਹਾਡੇ ਹਲਕੇ 'ਚ ਸੀ। ਤੁਸੀਂ ਇਸ ਗੱਲ ਦੇ ਵਧਾਈ ਦੇ ਪਾਤਰ ਹੋ। ਬਾਦਲ ਸਾਹਿਬ ਮੈਨੂੰ ਤਿੰਨ ਚਾਰ ਵਾਰ ਕਹਿ ਕੇ ਗਏ, ਬਾਦਲ ਸਾਹਿਬ ਦੇ ਸਟਾਫ ਸਾਰਾ, ਲਾ ਗਨਮੈਨ ਤੋਂ, ਲਾ ਡਰਾਈਵਰ ਤੋਂ, ਲਾ ਪੀਏ ਤੋਂ, ਜਿਨ੍ਹਾਂ ਨੇ ਸਾਰੀ ਯਾਤਰਾ ਸਾਰੇ ਹਲਕਿਆਂ 'ਚ ਨਾਲ ਰਹੇ ਆ, ਉਹਨਾਂ ਦਾ ਡਰਾਈਵਰ ਮੁੰਡਾ ਮੈਨੂੰ ਕਹਿੰਦਾ, ਬਾਬਾ, ਉਹਨੂੰ ਬਾਬਾ ਬਾਬਾ ਆਂਹਦੇ ਆ, ਕਹਿੰਦਾ ਜੀ ਸਭ ਤੋਂ ਔਖੀ ਗੱਡੀ ਮੈਂ ਤੁਹਾਡੇ ਹਲਕੇ 'ਚ ਚਲਾਉਣੀ ਸੀ ਮੈਨੂੰ। ਮੈਂ ਕਿਹਾ ਯਾਰ ਕੀ ਗੱਲ ਹੋ ਗਈ, ਸਾਡੀ ਤਾਂ ਸੜਕ ਵੀ ਬੜੀ ਸਿੱਧੀ ਸੀ, ਮੇਨ ਰੋਡ ਸੀ। ਕਹਿੰਦਾ ਨਹੀਂ ਜੀ, ਮੈਨੂੰ ਤਾਂ ਇਹੀ ਡਰ ਲੱਗਿਆ ਰਿਹਾ 5 ਘੰਟੇ ਵੀ ਇਹ ਕਿਸੇ ਦੀ ਲੱਤਾਂ ਤੇ ਚੜ੍ਹੂ ਗੱਡੀ, ਦੁਨੀਆ ਇੰਨੀ ਸੀ, ਕਹਿੰਦਾ ਮੈਂ ਬਹੁਤ ਔਖਾ ਹੋ ਕੇ ਗੱਡੀ ਚਲਾਈ। ਤੁਸੀਂ ਵਧਾਈ ਦੇ ਪਾਤਰ ਹੋ। ਉੱਥੇ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ, ਉਸ ਯਾਤਰਾ 'ਚ ਬੜੀ ਵੱਡੀ ਗਿਣਤੀ 'ਚ ਨੌਜਵਾਨ ਆਪਣੇ ਨਾਲ ਸ਼ਾਮਲ ਹੋਏ ਸੀ। ਹੁਣ ਅਸੀਂ ਅਗਲੇ ਹਫ਼ਤੇ ਦੇ ਵਿੱਚ ਵਿੱਚ ਯੂਥ ਵਿੰਗ ਦੀ ਜਥੇਬੰਦੀ ਕੰਪਲੀਟ ਕਰਨੀ ਹੈ, ਇਸਤਰੀ ਵਿੰਗ ਦੀ ਕੰਪਲੀਟ ਕਰਨੀ ਹੈ, ਐਸਸੀ ਵਿੰਗ ਦੀ ਕੰਪਲੀਟ ਕਰਨੀ ਹੈ ਤੇ ਬੀਸੀ ਵਿੰਗ ਦੀ ਕੰਪਲੀਟ ਕਰਨੀ। ਦੂਜੀ ਜਥੇਬੰਦੀ ਵੀ ਬਣਾਉਣੀ ਹੈ ਆਪਣੀ ਜਨਰਲ ਦੀ। ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਪਿੰਡਾਂ ਚੋਂ ਮੁੰਡੇ ਸਰਗਰਮ ਹੋ ਕੇ ਇਸ ਯਾਤਰਾ 'ਚ ਨਿਕਲੇ ਹੈ ਜਾਂ ਕੰਮ ਕਰਨਾ ਚਾਹੁੰਦੇ ਆ ਯੂਥ ਅਕਾਲੀ ਦਲ ਦੇ ਵਿੱਚ, ਜਿਹੜਾ ਯੋਗ ਅਹੁਦਾ ਤੁਹਾਨੂੰ, ਤੁਸੀਂ ਆਪ ਸਿਆਣੇ ਹੋ, ਤੁਹਾਨੂੰ ਪਤਾ ਹੈ ਮੁੰਡਾ ਕਿਸ ਲੈਵਲ ਤੇ ਪਾਉਣ ਵਾਲਾ ਹੈ। ਮੈਨੂੰ ਕਿਰਪਾ ਕਰਕੇ, ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਕੇ ਜਾਨਾ, ਮੈਨੂੰ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਦੇ ਨਾਂ ਭੇਜੋ ਸਾਰਿਆਂ ਦੇ, ਤਾਂ ਕਿ ਉਹਨਾਂ ਨੂੰ ਵੀ ਜਥੇਬੰਦੀ 'ਚ ਇਨਕਲੂਡ ਕੀਤਾ ਜਾਵੇ। ਬੜਾ ਬਲੀਦਾਨ ਹੈ ਮੈਡਮ ਗਾਂਧੀ ਜੀ ਦਾ, ਕਹਿੰਦਾ ਆਪਨੇ ਤਾਂ ਬਹੁਤ ਦੁੱਖ ਝੇਲੇ ਹੈ, ਤੇ ਜਿਹੜੇ ਤੂੰ ਇੱਥੇ ਦੁੱਖ ਦੇਈ ਜਾਂਦਾ ਉਹਨਾਂ ਦਾ ਵੀ ਜ਼ਿਕਰ ਕਰ ਦੇ। ਇੱਕ ਜਿਹੜੀ ਪਾਰਟੀ ਦਾ ਜੀ ਕਰਦਾ ਕਲਾਕਾਰ ਲੱਭ ਕੇ ਲਿਆ ਦਿੰਦਾ ਇੱਥੇ ਪੰਜਾਬ ਫਰੀਦਕੋਟ 'ਚ। ਜਾਂ ਤਾਂ ਆਪਾਂ ਬਾਹਲੇ ਸੰਗੀਤਕ ਲੋਕ ਐ, ਉਹਨਾਂ ਨੂੰ ਇਹ ਲੱਗਦਾ ਹੋਣਾ ਵੀ ਇਹ ਮਿਊਜ਼ੀਕਲ ਟਾਈਪ ਦੇ ਬੰਦੇ ਐ, ਸੁਣ ਕੇ ਪਾ ਦੇਣਗੇ। ਇੱਕ ਉਹ ਲੰਮਾ ਜਿਹਾ ਪਟਿਆਂ ਵਾਲਾ ਲਿਆਂਦਾ, ਉਹ ਦਿੱਲੀਓਂ ਪੱਟ ਕੇ ਮਾਰਿਆ, ਉੱਥੇ ਚੱਲਿਆ ਨਹੀਂ, ਕਹਿੰਦੇ ਫਰੀਦਕੋਟ ਭੇਜ ਦਿਓ। ਇਹ ਡਸਟਬਿਨ ਹੈ ਫਰੀਦਕੋਟ ਕੋਈ?
ਆ ਇੱਕ ਉਹ ਵਿਚਾਰਾ ਸੰਗਰੂਰ ਦਾ ਕਰਮਜੀਤ ਅਨਮੋਲ, ਉਹ ਇੱਥੇ ਲੋਕਲ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਤਾਂ ਵਲੰਟੀਅਰਾਂ ਨੂੰ ਟਿਕਟਾਂ ਦਿੰਨੇ ਆ, ਵਲੰਟੀਅਰਾਂ ਨੂੰ। ਉਹ ਇੱਕ ਵਿਚਾਰਾ ਮਾਤੜ, ਉਹ ਸਾਈਕਲ ਚਲਾਉਂਦਾ ਮਰ ਗਿਆ ਮੈਨੂੰ ਲੱਗਦਾ ਕੇਜਰੀਵਾਲ ਪਿੱਛੇ। ਜਿੰਨੇ ਕੁ ਉਹਦੇ ਕੋਲੇ ਵਿਚਾਰੇ ਕੋਲੇ ਆਪਦੀ ਮਾਇਆ ਸੀ, ਮੈਨੂੰ ਲੱਗਦਾ ਬੋਰਡਾਂ ਫਲੈਕਸਾਂ ਤੇ ਲਾਤੇ ਉਹਨੇ। ਕਹਿੰਦੇ ਉਹਨੇ ਸਾਈਕਲ ਚਲਾ ਕੇ ਪ੍ਰਚਾਰ ਬੜਾ ਕੀਤਾ ਸੀ। ਪਤਾ ਨਹੀਂ ਮੈਂ ਨਾਂ ਭੁੱਲਦਾ ਉਹਦਾ ਕੀ ਨਾਂ ਉਹ। ਅਰਸ਼ ਮਨੀਆਨਾ ਉਹ। ਹਾਂ, ਇਹਨੂੰ ਪਤਾ ਵੇਖ। ਉਹ ਨਹੀਂ ਯਾਦ ਆਇਆ। ਉਹ ਫਿਲਮ ਸਟਾਰ ਲਿਆਂਦਾ ਸੰਗਰੂਰ ਤੋਂ, ਲੱਭਣ ਜਾਵਾਂਗੇ ਆਪਾਂ ਉਹਨੂੰ ਉੱਥੇ। 4 ਮਹੀਨੇ ਇੱਥੇ ਕਿਰਾਏ ਦਾ ਘਰ ਲੈ ਲੂਗਾ, ਮੁੜ ਕੇ ਨਹੀਂ ਲੱਭਣਾ। ਤੇ ਪਿਛਲੀ ਵਾਰੀ ਸਦੀਕ ਸਾਹਿਬ ਲਿਆਂਦੇ ਸੀ ਕਾਂਗਰਸ ਨੇ।
ਸਾਡੇ ਪਿੰਡ ਆਏ ਵੀ ਨਹੀਂ।
ਆਉਂਦਾ ਵੀ ਨਹੀਂ ਇਹਨਾਂ ਚੋਂ ਵੀ, ਜਿਹਨੂੰ ਮਰਜ਼ੀ ਪਾ ਲਿਓ। ਸਨੀ ਦਿਓਲ ਗੁਰਦਾਸਪੁਰ ਵਾਲੇ ਅੱਜ ਤਾਈਂ ਲੱਭਦੇ ਫਿਰਦੇ ਆ।
ਖਾੜਾ ਲਵਾ ਲੈਂਦੇ।
ਲੱਭਿਆ? ਇਹ ਤਾਂ 4 ਦਿਨ ਆਹੀ ਹੈ ਜਿਹੜੇ ਇਹਨਾਂ ਤੋਂ ਗਾਣੇ ਸੁਣ ਲਓਗੇ, ਸੁਣ ਲਓ, ਉਦੂੰ ਗਾਂਹ ਨਹੀਂ ਲੱਭਣਾ ਇਹਨਾਂ ਨੇ। ਸਦੀਕ ਸਾਹਿਬ ਜਿਤਾ ਕੇ ਭੇਜਤੇ ਆਪਾਂ, ਤੇ 5 ਸਾਲ ਉਹਨੇ ਜਾਂ ਤਾਂ ਪਾਰਲੀਮੈਂਟ 'ਚ ਸੌਂ ਕੇ ਕੱਟੇ ਆ, ਤੇ ਇੱਕੋ ਬਿਆਨ ਸੁਣਿਆ ਮੈਂ ਉਹਦਾ ਪਾਰਲੀਮੈਂਟ 'ਚ, ਇੱਕੋ ਬਿਆਨ। ਆਹ ਵੇਖੋ, ਸਰਪੰਚ ਸਾਹਿਬ ਨੇ ਵੀ ਸੁਣਿਆ। ਮੇਰਾ ਤਾਂ ਕਹਿੰਦਾ ਮੋਢਾ ਉਤਰ ਗਿਆ। ਤੂੰ ਸਾਡਾ ਹਲਕਾ ਪਟੜੀਓਂ ਲੀਹੋਂ ਲਾਹ ਤਾ ਪਤੰਦਰਾ, ਤੇਰਾ ਮੋਢਾ ਉਤਰਿਆ, ਅਸੀਂ ਕੀ ਕਰੀਏ? ਸੋ ਮੇਰੀ ਕਹਿਣ ਤੋਂ ਭਾਵ ਇਹ ਹੈ, ਲੋਕਲ ਕੈਂਡੀਡੇਟ ਹੋਣੇ ਚਾਹੀਦੇ ਆ। ਉਹ ਕੈਂਡੀਡੇਟ ਹੋਣੇ ਚਾਹੀਦੇ ਜਿਹੜੇ ਪਾਰਟੀ ਦੀ ਵਰਕਰੀ ਕਰਦੇ ਆ। 5-4 ਦਿਨਾਂ 'ਚ ਆਪਣਾ ਕੈਂਡੀਡੇਟ ਦਾ ਵੀ ਐਲਾਨ ਹੋ ਜਾਊਗਾ, ਦੋ ਤਿੰਨ ਜਣਿਆਂ ਦੇ ਨਾਂ ਚੱਲ ਰਹੇ ਆ। ਪਰ ਇੱਕ ਗੱਲ ਤੁਹਾਨੂੰ ਮੈਂ ਕਹਿ ਕੇ ਜਾਨਾ ਕਿ ਕੈਂਡੀਡੇਟ ਲੋਕਲ ਹੋਊਗਾ ਤੇ ਸਿਆਸੀ ਵਰਕਰ ਹੋਊਗਾ ਸ਼੍ਰੋਮਣੀ ਅਕਾਲੀ ਦਲ ਦਾ, ਜਿਹਨੂੰ ਪਾਰਟੀ ਟਿਕਟ ਦੇਊਗੀ।